ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਜੀ?
ਮੇਰਾ ਨਾਮ ਪ੍ਰਵੀਨ ਕੁਮਾਰ ਹੈ, ਸਬ ਇੰਸਪੈਕਟਰ ਐਸਐਚਓ ਕਨਾਲ ਕਲੋਨੀ ਲੱਗਾ ਮੈਂ।
ਹਾਂਜੀ, ਕੀ ਮਾਮਲਾ ਜਿਹੜਾ?
ਇੱਥੇ ਰਿੰਗ ਰੋਡ ਤੇ ਇੱਕ ਟਰੱਕ ਡਰਾਈਵਰ ਆ ਰਿਹਾ ਸੀਗਾ, ਉਹਦੇ ਤੋਂ ਇੱਕ ਜਨਾਨੀ ਨੇ ਹੱਥ ਦੇ ਕੇ ਟਰੱਕ ਰੋਕ ਲਿਆ। ਟਰੱਕ ਰੋਕ ਕੇ ਜਦੋਂ ਡਰਾਈਵਰ ਨੇ ਸੋਚਿਆ ਵੀ ਇਹਨੇ ਕੋਈ ਲਿਫਟ ਲੈਣੀ ਹੋਊ ਜਾਂ ਔਖੀ ਹੋਊਗੀ, ਟਰੱਕ ਰੋਕਣ ਤੋਂ ਬਾਅਦ ਦੋ ਬੰਦੇ ਉਹਦੇ ਨਾਲ ਦੇ ਲੁਕੇ ਹੋਏ ਸੀ ਜਿਹੜੇ ਬਾਹਰ ਆ ਗਏ। ਉਹਨਾਂ ਨੇ ਉਹਨੂੰ ਡਰਾ ਧਮਕਾ ਕੇ ਉਹ ਤੋਂ ਕੁਛ ਖੋਹ ਕਰ ਲਈ ਦੋ ਹਜ਼ਾਰ ਰੁਪਏ ਦੀ ਅਤੇ ਪੰਦਰਾਂ ਹਜ਼ਾਰ ਰੁਪਈਆ ਉਹਨੇ ਆਪਣੇ ਖਾਤੇ ਵਿੱਚ ਪਵਾ ਲਿਆ। ਇਸ ਸੰਬੰਧ ਵਿੱਚ ਅਸੀਂ ਮੁ- ਮੁਕੱਦਮਾ ਦਰਜ ਕਰਕੇ ਅੱਜ ਦੋਸ਼ੀਆਂ ਨੂੰ ਤਿੰਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਉੱਥੋਂ ਹੋਰ ਰਿਮਾਂਡ ਲੈ ਕੇ, ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਡਿਟੇਲ ਪੁੱਛਗਿੱਛ ਕਰਾਂਗੇ। ਹੋਰ ਵੀ ਮਾਮਲੇ ਸਾਹਮਣੇ ਆਉਣ ਦੀ ਉਮੀਦ ਹੈ।
ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਹੈਗੇ ਲੱਗਦਾ?
ਇਹਦੇ ਬਾਰੇ ਅਸੀਂ ਵੈਰੀਫਾਈ ਕਰਨਾ ਬਾਕੀ ਹੈ ਹਜੇ, ਹੋਰ ਕਰਾਂਗੇ।
ਮਲੇਰਕੋਟਲੇ ਦੇ ਬੰਦੇ ਇੱਥੇ ਕਿਵੇਂ ਆਏ, ਕਿਵੇਂ ਕੰਟੈਕਟ ਬਣਿਆ?
ਮਲੇਰਕੋਟਲੇ ਆਤਮ ਸ਼ਨਾਖਤ ਦੇ ਬੰਦੇ ਅਸੀਂ ਕਹਿੰਦੇ ਸੀ ਮਤਲਬ ਬੇਰੁਜ਼ਗਾਰ ਆ, ਇੱਥੇ ਇਹ ਬੰਦੇ ਰਹਿ ਰਹੇ ਸੀਗੇ ਬਿਨਾਂ ਦੱਸ ਲੋਕਾਂ ਨੂੰ, ਆਪਦੇ ਪੇਰੈਂਟਸ ਨੂੰ ਦੱਸੇ।
ਜਨਾਨੀ ਕਿਵੇਂ ਨਾਲ ਸੰਪਰਕ ਚ ਆਈ?
ਜਨਾਨੀ ਵੀ ਮਲੇਰਕੋਟਲੇ ਦੀ ਹੈ। ਇੱਕ ਬੰਦੇ ਨਾਲ ਜਨਾਨੀ ਬਤੌਰ ਪਤੀ ਰਹਿ ਰਿਹਾ, ਦੂਜਾ ਉਹ ਘਰ ਵਾਲੇ ਦਾ ਜਿਹੜਾ ਰਹਿੰਦਾ ਦੋਸਤ ਦਾ ਦੋਸਤ ਹੈ ਉਹ ਦੂਜਾ ਬੰਦਾ। ਇਹ ਬੰਦੇ ਟਰੇਸ ਕਰਕੇ ਕਾਫੀ ਰਾਹਤ ਸਾਨੂੰ ਏਰੀਆ ਦੇ ਵਿੱਚ ਕਾਫੀ ਰਾਹਤ ਰਹਿਣ ਦੀ ਉਮੀਦ ਹੈ, ਕਿਉਂਕਿ ਕਾਰਨ ਇਹ ਹੈ ਵੀ ਇਹ ਬੰਦੇ ਸੀਗੇ ਆਤਮ ਸ਼ਨਾਖਤ, ਇੱਥੋਂ ਰਹਿਣ ਵਾਲੇ ਹੈ ਨਹੀਂਗੇ, ਰਹਿਣ ਵਾਲੇ ਮਲੇਰਕੋਟਲੇ ਦੇ ਹੈ। ਕਿਸੇ ਵੀ ਵਾਰਦਾਤ ਨੂੰ ਇਹ ਅੰਜਾਮ ਦੇ ਸਕਦੇ ਸੀਗੇ।